ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕੁਦਰਤ ਕੌਰ ਦੁਆਰਾ ਲਿਖੀ ਗਈ ਕਹਾਣੀ ਬੇਬੇ ਬੰਸੋ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਨਪ੍ਰੀਤ ਤੇ ਮਨਜੀਤ ਦੋਨੋਂ ਚਚੇਰੇ ਭੈਣ ਭਰਾ ਸੀ। ਦੋਨੋਂ ਹੀ ਦੂਸਰੀ ਜਮਾਤ ਦੇ ਵਿਦਿਆਰਥੀ ਸੀ। ਅੱਧੀ ਛੁੱਟੀ ਵੇਲੇ ਦੋਨੋਂ ਹੀ ਸਕੂਲ ਤੋਂ ਰੋਟੀ ਖਾਣ ਘਰ ਆਏ ਸੀ, ਕਿਉਂਕਿ ਸਕੂਲ ਘਰ ਦੇ ਬਿਲਕੁਲ ਨੇੜੇ ਸੀ। ਕੁਝ ਕੁ ਵਿੱਥ ਸਮਝ ਲਵੋ, ਜਿਵੇਂ 5-6 ਘਰ ਛੱਡ ਕੇ ਸਕੂਲ ਜਾਣਾ ਹੋਵੇ। ਪਿੰਡ ਦਾ ਪ੍ਰਾਇਮਰੀ ਸਕੂਲ ਪੂਰੇ ਪਿੰਡ ਦੇ ਜਵਾਕਾਂ ਲਈ ਇੱਕ ਵਰਦਾਨ ਹੀ ਸੀ। ਇਹ ਗੱਲ 1996 ਦੇ ਸਮੇਂ ਦੀ ਆ। ਉਦੋਂ ਕੋਈ ਟਾਵਾਂ ਟਾਵਾਂ ਹੀ ਸ਼ਹਿਰ ਦੇ ਸਕੂਲ ਵਿੱਚ ਪੜ੍ਹਨ ਜਾਂਦਾ ਹੁੰਦਾ ਸੀ। ਜ਼ਿਆਦਾਤਰ ਸਾਰੇ ਪਿੰਡ ਦੇ ਬੱਚੇ ਪਿੰਡ ਵਾਲੇ ਸਰਕਾਰੀ ਪ੍ਰਾਇਮਰੀ ਸਕੂਲ ਜਾਂ ਫਿਰ ਪਿੰਡ ਵਿੱਚ ਕੋਈ ਪ੍ਰਾਈਵੇਟ ਪ੍ਰਾਇਮਰੀ ਸਕੂਲ ਹੈ, ਉੱਥੋਂ ਹੀ ਪੜ੍ਹ ਲੈਂਦੇ ਸੀ। ਸ਼ਹਿਰ ਦੇ ਸਕੂਲ ਵਿੱਚ ਪੜ੍ਹਨਾ ਬਹੁਤ ਹੀ ਘੱਟ ਬੱਚਿਆਂ ਨੂੰ ਨਸੀਬ ਹੁੰਦਾ ਸੀ। ਅਗਰ ਕੋਈ ਪ੍ਰਾਈਵੇਟ ਸਕੂਲ ਵਿੱਚ ਪੜ੍ਹਦਾ ਹੁੰਦਾ ਸੀ, ਉਸ ਨੂੰ ਬਹੁਤ ਹੀ ਉੱਚ ਪੱਧਰੀ ਪੜ੍ਹਾਈ ਕਰਨ ਵਾਲਾ ਸਮਝਿਆ ਜਾਂਦਾ ਸੀ। ਅੰਗਰੇਜ਼ੀ ਦੇ 2-4 ਅੱਖਰ ਜਾਣਨ ਵਾਲੇ ਵਿਦਿਆਰਥੀ ਨਾਲ ਤਾਂ ਇਸ ਤਰ੍ਹਾਂ ਦਾ ਵਰਤਾਓ ਕੀਤਾ ਜਾਂਦਾ ਸੀ ਜਿਵੇਂ ਕਿ ਉਹੀ ਇਲਾਕੇ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਇਨਸਾਨ ਹੈ, ਹੋਰ ਕੋਈ ਉਸ ਦੇ ਸਾਹਮਣੇ ਕੁਝ ਵੀ ਨਹੀਂ। ਉਹਨਾਂ ਸਮਿਆਂ ਵਿੱਚ ਪੰਜਾਬੀ ਦੇ ਅਧਿਆਪਕ ਜ਼ਿਆਦਾਤਰ ਗਿਆਨੀ ਦੇ ਕੋਰਸ ਤੋਂ ਬਾਅਦ ਅਧਿਆਪਕ ਲੱਗਦੇ ਸੀ। ਹੁਣ ਤਾਂ ਸ਼ਾਇਦ ਬਹੁਤਿਆਂ ਨੂੰ ਪਤਾ ਹੀ ਨਾ ਹੋਵੇ ਕਿ ਗਿਆਨੀ ਹੁੰਦੀ ਕੀ ਆ। ਉਦੋਂ ਅਧਿਆਪਕ ਬਣਨ ਲਈ ਗਿਆਨੀ ਦੀ ਪੜ੍ਹਾਈ ਅੱਜ ਦੀ ਬੀ.ਐਡ ਵਾਂਗੂ ਜ਼ਰੂਰੀ ਸਮਝੀ ਜਾਂਦੀ ਸੀ। ਗਿਆਨੀ ਵਾਲਾ ਅਧਿਆਪਕ ਪੰਜਾਬੀ ਦੇ ਵਿਸ਼ੇ ਵਿੱਚ ਬਹੁਤ ਉੱਘੀ ਜਾਂ ਉਚੇਰੀ ਵਿੱਦਿਆ ਹਾਸਲ ਕਰ ਲੈਂਦਾ ਸੀ, ਜੋ ਕਿ ਇੱਕ ਲੈਕਚਰਰ ਲਈ ਬਹੁਤ ਮਾਣ ਵਾਲੀ ਗੱਲ ਹੁੰਦੀ ਸੀ। ਕਿਸੇ ਦੇ ਬੱਚੇ ਗਿਆਨੀ ਕੀਤੀ ਹੋਣੀ ਤਾਂ ਆਲੇ ਦੁਆਲੇ ਧੂਮਾਂ ਹੋ ਜਾਣੀਆਂ, ਫਲਾਣੇ ਨੇ ਗਿਆਨੀ ਕੀਤੀ ਹੋਈ ਆ। ਜਿਸ ਸਕੂਲ ਵਿੱਚ ਮਨਜੀਤ ਅਤੇ ਮਨਪ੍ਰੀਤ ਪੜ੍ਹਦੇ ਸੀ, ਉੱਥੇ ਪੂਰੇ ਸਕੂਲ ਦੀ ਦੇਖ-ਰੇਖ ਲਈ 3 ਅਧਿਆਪਕ ਸੀ। ਇੱਕ ਮੁੱਖ ਅਧਿਆਪਕ ਜਿਸ ਦਾ ਨਾਮ ਸੀ ਸੁਖਜਿੰਦਰ ਸਿੰਘ, ਜੋ ਕਿ ਨਾਲ ਦੇ ਪਿੰਡ ਤੋਂ ਪੜ੍ਹਾਉਣ ਵਾਸਤੇ ਆਉਂਦੇ ਸੀ। ਦੂਜੇ ਸੀ ਭੈਣ ਜੀ ਅਮਰੀਕ ਕੌਰ ਜੀ। ਇੱਕ ਭੈਣ ਜੀ ਹੋਰ ਸੀ ਜਿਨ੍ਹਾਂ ਦਾ ਨਾਮ ਸੀ ਬਲਵਿੰਦਰ ਕੌਰ। ਮੁੱਖ ਅਧਿਆਪਕ ਸੁਖਜਿੰਦਰ ਸਿਰਫ ਪੰਜਵੀਂ ਕਲਾਸ ਨੂੰ ਹੀ ਪੜ੍ਹਾਉਂਦੇ ਸੀ। ਬਾਕੀ ਪਹਿਲੀ ਤੋਂ ਚੌਥੀ ਕਲਾਸ ਦੀਆਂ ਇੰਚਾਰਜ ਮੈਡਮ ਬਲਵਿੰਦਰ ਕੌਰ ਤੇ ਮੈਡਮ ਅਮਰੀਕ ਕੌਰ ਜੀ, ਦੋਨਾਂ ਕੋਲ ਹੀ ਦੋ ਦੋ ਕਲਾਸਾਂ ਸੀ। ਜਿਸ ਕਲਾਸ ਵਿੱਚ ਮਨਜੀਤ ਅਤੇ ਮਨਪ੍ਰੀਤ ਸੀ, ਉਸ ਕਲਾਸ ਦੀ ਇੰਚਾਰਜ ਮੈਡਮ ਬਲਵਿੰਦਰ ਕੌਰ ਸੀ। ਮੈਡਮ ਬਲਵਿੰਦਰ ਬਹੁਤ ਹੀ ਅਨੁਸ਼ਾਸਨ ਪਸੰਦ ਅਧਿਆਪਿਕਾ ਸੀ। ਉਹ ਹਮੇਸ਼ਾ ਹੀ ਬੱਚਿਆਂ ਨੂੰ ਸਮੇਂ ਦੇ ਪਾਬੰਦ, ਸਾਫ਼ ਸੁਥਰੇ ਕੱਪੜੇ ਪਾਉਣ, ਵੱਡਿਆਂ ਦਾ ਆਦਰ ਕਰਨ ਲਈ ਪ੍ਰੇਰਿਤ ਕਰਦੇ ਰਹਿੰਦੇ ਸੀ। ਅਗਰ ਕੋਈ ਵੀ ਨਿਯਮਾਂ ਦਾ ਪਾਲਣ ਨਹੀਂ ਕਰਦਾ ਸੀ, ਮਾਰਦੇ ਨਹੀਂ ਸੀ, ਬਹੁਤ ਹੀ ਅਨੋਖੀ ਸਜ਼ਾ ਦਿੰਦੇ ਸੀ। ਸਜ਼ਾ ਬਾਰੇ ਫਿਰ ਦੱਸਾਂਗੇ। ਚੱਲਦੇ ਹਾਂ ਮਨਜੀਤ ਅਤੇ ਮਨਪ੍ਰੀਤ ਦੇ ਘਰ, ਜੋ ਅੱਧੀ ਛੁੱਟੀ ਹੋਈ ਤੇ ਘਰ ਰੋਟੀ ਖਾਣ ਆਏ। ਬੱਚੇ ਹੋਣ ਕਰਕੇ ਉਛਲ ਕੁੱਦ, ਦੌੜਨਾ ਭੱਜਣਾ ਆਮ ਹੀ ਹੁੰਦਾ ਹੈ। ਉਹ ਦੋਨੋਂ ਸਵੇਰੇ ਸਕੂਲ ਜਾਣ ਵੇਲੇ ਵੀ ਰੋਟੀ ਘਰੋਂ ਪੂਣੀਆਂ ਬਣਾ ਕੇ ਲੈ ਜਾਂਦੇ ਤੇ ਰਸਤੇ ਵਿੱਚ ਖਾ ਲੈਂਦੇ ਅਤੇ ਜਦੋਂ ਅੱਧੀ ਛੁੱਟੀ ਹੁੰਦੀ ਫਿਰ ਰੋਟੀ ਖਾਣ ਲਈ ਘਰ ਆ ਜਾਂਦੇ।
ਪਰ ਇਸ ਗੱਲ ਉੱਪਰ ਮਨਜੀਤ ਦੀ ਮੰਮੀ ਨੂੰ ਬਹੁਤ ਨਾਰਾਜ਼ਗੀ ਹੁੰਦੀ। ਉਸ ਨੂੰ ਐਵੇਂ ਲੱਗਦਾ ਸੀ ਕਿ ਵਾਰ-ਵਾਰ ਕੌਣ ਰੋਟੀ ਬਣਾਵੇਗਾ, ਇਸ ਲਈ ਉਹ ਸਵੇਰੇ ਇੱਕ ਵਾਰ ਹੀ ਦੁਪਹਿਰ ਦੀ ਚਾਹ ਦੇ ਨਾਲ ਖਾਣ ਲਈ ਰੋਟੀਆਂ ਬਣਾਉਂਦੀ ਸੀ। ਪਰ ਮਨਜੀਤ ਅਤੇ ਮਨਪ੍ਰੀਤ ਚੋਰੀ-ਚੋਰੀ ਆ ਕੇ ਅੱਧੀ ਛੁੱਟੀ ਵੇਲੇ ਹੀ ਰੋਟੀਆਂ ਖਾ ਜਾਂਦੇ ਸੀ। ਮੁੜ ਦੁਪਹਿਰ ਵੇਲੇ ਫਿਰ ਚਾਹ ਨਾਲ ਰੋਟੀ ਮੰਗਦੇ ਸੀ। ਪਰ ਮਨਜੀਤ ਦੀ ਮੰਮੀ ਇੰਨੀ ਕੰਮ ਚੋਰ ਸੀ, ਗਿਣਤੀ ਦੀਆਂ ਹੀ ਰੋਟੀਆਂ ਬਣਾਉਂਦੀ ਹੁੰਦੀ ਸੀ ਤੇ ਦੁਬਾਰਾ ਚਾਹ ਨਾਲ ਵੀ ਖਾਣ ਨੂੰ ਕੁਝ ਨਹੀਂ ਦਿੰਦੀ ਸੀ। ਬੱਚੇ ਬਚਪਨ ਵਿੱਚ ਭੱਜ ਦੌੜ ਜ਼ਿਆਦਾ ਕਰਦੇ ਹਨ, ਇਸ ਲਈ ਹਮੇਸ਼ਾ ਖਾਣ ਲਈ ਕੁਝ ਨਾ ਕੁਝ ਭਾਲਦੇ ਰਹਿੰਦੇ ਹਨ। ਪਰ ਮਨਜੀਤ ਦੀ ਮੰਮੀ ਸਵੇਰੇ-ਸਵੇਰੇ ਰੋਟੀਆਂ ਪਕਾ ਕੇ ਇੱਕ ਸਟੀਲ ਦੇ ਬਣੇ ਡੱਬੇ ਵਿੱਚ ਪਾ ਕੇ ਰਸੋਈ ਦੀ ਉੱਚੀ ਸੈਲਫ ਉੱਪਰ ਰੱਖਦੀ, ਤਾਂ ਜੋ ਬੱਚਿਆਂ ਦਾ ਹੱਥ ਉੱਥੇ ਤੱਕ ਨਾ ਪਹੁੰਚ ਸਕੇ। ਖੁਦ ਉਹ ਅੰਦਰ ਕਮਰੇ ਵਿੱਚ ਵੜ ਸੌਂ ਜਾਂਦੀ ਜਾਂ ਫਿਰ ਕਿਸੇ ਗਵਾਂਢਣ ਕੋਲ ਚੁਗਲੀਆਂ ਕਰਨ ਚਲੀ ਜਾਂਦੀ। ਰੋਜ਼ ਦੀ ਤਰ੍ਹਾਂ ਮਨਜੀਤ ਅਤੇ ਮਨਪ੍ਰੀਤ ਘਰ ਆਏ। ਉਹਨਾਂ ਦੇਖਿਆ ਕਿ ਦਰਵਾਜ਼ਾ ਬਾਹਰੋਂ ਲੌਕ ਲੱਗਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅੱਜ ਘਰ ਕੋਈ ਨਹੀਂ, ਦਾਅ ਲੱਗਾ ਚੰਗਾ ਏ। ਉਹਨਾਂ ਦਰਵਾਜ਼ੇ ਦੇ ਆਲੇ ਦੁਆਲੇ ਬਣੇ ਥੰਮੇ ਦੇ ਸਹਾਰੇ ਦਰਵਾਜ਼ੇ ਨੂੰ ਹੱਥ ਪਾ ਕੇ ਥੰਮਾਂ ਦੇ ਅੰਦਰ ਦੋ ਦੋ ਆਲੇ ਬਣੇ ਸੀ, ਵਿੱਚ ਪੈਰ ਟਿਕਾ ਕੇ ਘਰ ਦਾ ਦਰਵਾਜ਼ਾ ਟੱਪਿਆ। ਮਨਜੀਤ ਦੇ ਪਿੱਛੇ ਹੀ ਮਨਪ੍ਰੀਤ ਨੇ ਵੀ ਘਰ ਦਾ ਦਰਵਾਜ਼ਾ ਟੱਪ ਕੇ ਘਰ ਅੰਦਰ ਐਂਟਰੀ ਕੀਤੀ ਤੇ ਰਸੋਈ ਵਿੱਚ ਜਾ ਕੇ ਰੋਟੀ ਵਾਲਾ ਡੱਬਾ ਲੱਭਣ ਲੱਗ ਪਏ। ਰੋਜ਼ ਦੀ ਤਰ੍ਹਾਂ ਰੋਟੀ ਵਾਲਾ ਡੱਬਾ ਉੱਪਰ ਵਾਲੀ ਸੈਲਫ ਉੱਪਰ ਸੀ। ਹਲੇ ਸੋਚ ਹੀ ਰਹੇ ਸੀ ਕਿ ਡੱਬਾ ਕਿਵੇਂ ਉਤਾਰਿਆ ਜਾਵੇ, ਉਹਨਾਂ ਨੂੰ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਉਹ ਫਟਾਫਟ ਡਰਦੇ ਮਾਰੇ ਰਸੋਈ ਦੇ ਨਾਲ ਬਣੀ ਸਵਾਤ ਵਿੱਚ ਮਿੱਟੀ ਦੀਆਂ ਬਣੀਆਂ ਭੜੋਲੀਆਂ ਪਿੱਛੇ ਲੁਕ ਗਏ। ਸ਼ਾਇਦ ਮਨਜੀਤ ਦੀ ਮੰਮੀ ਹੀ ਸੀ। ਉਹ ਸਿੱਧਾ ਆਪਣੇ ਕਮਰੇ ਅੰਦਰ ਗਈ, ਜੋ ਕਿ ਰਸੋਈ ਦੇ ਦੂਸਰੇ ਪਾਸੇ ਸੀ। ਰਸੋਈ ਸਵਾਤ ਤੇ ਉਹਨਾਂ ਦੇ ਕਮਰੇ ਦੇ ਸੈਂਟਰ ਵਿੱਚ ਸੀ। ਉਸ ਦੇ ਕਮਰੇ ਨੂੰ ਦੋ ਦਰਵਾਜ਼ੇ ਸਨ, ਇੱਕ ਜਾਲੀ ਵਾਲਾ, ਇੱਕ ਜਾਲੀ ਦੇ ਅੰਦਰ ਲੱਕੜ ਦਾ ਠੋਸ ਦਰਵਾਜ਼ਾ, ਜਿਸ ਨੂੰ ਅੱਜ-ਕੱਲ੍ਹ ਜਲਿਆਂ ਵਾਲਾ ਦਰਵਾਜ਼ਾ ਵੀ ਕਿਹਾ ਜਾਂਦਾ ਹੈ। ਉਹਨਾਂ ਸਮਿਆਂ ਵਿੱਚ ਇਹ ਦਰਵਾਜ਼ੇ ਲਗਭਗ ਹਰ ਘਰ ਵਿੱਚ ਹੁੰਦੇ ਸੀ ਅਤੇ ਮੋਟੇ-ਮੋਟੇ ਲੋਹੇ ਦੀ ਚੇਨ ਵਾਲੇ ਕੁੰਡੇ ਲੱਗੇ ਹੁੰਦੇ ਸੀ, ਜਿਨ੍ਹਾਂ ਨੂੰ ਲਗਾਉਣ ਲਈ ਬੜੀ ਜ਼ੋਰ ਨਾਲ ਖਿੱਚ ਕੇ ਦੂਜੀ ਕੁੰਡੀ ਵਿੱਚ ਫਸਾਇਆ ਜਾਂਦਾ ਸੀ। ਦੋ-ਦੋ ਖਿੜਕੀਆਂ ਸੀ ਉਸ ਕਮਰੇ ਦੀਆਂ। 4-4 ਇੰਚ ਦੀ ਵਿੱਥ ਉੱਪਰ ਸਰੀਆਂ ਵਾਲੀ ਗ੍ਰਿਲ ਬਣੀ ਹੁੰਦੀ ਸੀ। ਇਸ ਕਮਰੇ ਵਿੱਚੋਂ ਰਸੋਈ ਦਾ ਹਰ ਕੋਨਾ ਆਰਾਮ ਨਾਲ ਦਿਖਾਈ ਦੇ ਰਿਹਾ ਸੀ। ਸਭ ਤੋਂ ਪਹਿਲਾਂ ਮਨਜੀਤ ਹੌਲੀ-ਹੌਲੀ ਪੈਰ ਦੱਬਦਾ ਭੜੋਲੋ ਪਿੱਛੇ ਬਾਹਰ ਨਿਕਲਦਾ। ਉਸ ਦੀ ਸਕੂਲ ਵਾਲੀ ਵਰਦੀ ਪਾਂਡੂ ਦੇ ਰੰਗ ਨਾਲ ਰੰਗੀ ਜਾਂਦੀ ਆ। ਉਹ ਸੁੱਕੀ ਮਿੱਟੀ ਵਾਂਗ ਉਸ ਨੂੰ ਝਾੜਦਾ ਤੇ ਇਸ਼ਾਰੇ ਨਾਲ ਮਨਪ੍ਰੀਤ ਨੂੰ ਬਾਹਰ ਬੁਲਾਉਂਦਾ। ਮਨਪ੍ਰੀਤ ਵੀ ਹੌਲੀ-ਹੌਲੀ ਪੈਰ ਦੱਬਦੀ ਬਾਹਰ ਨਿਕਲਦੀ ਆ। ਹੁਣ ਉਹਨਾਂ ਕਿਸੇ ਵੀ ਤਰ੍ਹਾਂ ਰਸੋਈ ਵਿੱਚ ਦਾਖਲ ਹੋਣਾ ਸੀ। ਇਹ ਸਭ ਕਰਨਾ ਉਹਨਾਂ ਲਈ ਇੱਕ ਡਿਟੈਕਟਿਵ ਤੋਂ ਘੱਟ ਨਹੀਂ ਸੀ। ਮਨਜੀਤ ਭੱਜ ਕੇ ਰਸੋਈ ਦੀ ਕੰਧ ਨਾਲ ਪਿੱਠ ਲਗਾ ਛੁਪ ਜਾਂਦਾ ਹੈ। ਉਹ ਦੀਵਾਰ ਉਹਨਾਂ ਦੇ ਮਾਂ-ਬਾਪ ਵਾਲੇ ਕਮਰੇ ਵਿੱਚੋਂ ਦਿਖਾਈ ਨਹੀਂ ਸੀ ਦਿੰਦੀ। ਮਨਜੀਤ ਸੋਚਦਾ, ਐਨੇ ਉੱਪਰ ਸੈਲਫ ਤੋਂ ਡੱਬਾ ਉਤਾਰਿਆ ਕਿਵੇਂ ਜਾਵੇ? ਉਹ ਮਨਪ੍ਰੀਤ ਨੂੰ ਹੱਥ ਦੇ ਇਸ਼ਾਰੇ ਨਾਲ ਆਉਣ ਲਈ ਕਹਿੰਦਾ। ਉਧਰੋਂ ਸਕੂਲ ਦੀ ਅੱਧੀ ਛੁੱਟੀ ਵੀ ਖਤਮ ਹੋਣ ਵਾਲੀ ਹੁੰਦੀ ਆ।
ਮਨਜੀਤ ਨੀਚੇ ਬੈਠ ਕੇ ਮਨਪ੍ਰੀਤ ਨੂੰ ਆਪਣੇ ਦੋਨਾਂ ਪੈਰ ਉੱਪਰ ਉਸਦੇ ਮੋਢਿਆਂ ਉੱਪਰ ਟਿਕਾਉਣ ਲਈ ਕਹਿੰਦਾ ਹੈ ਤੇ ਇੱਕ ਹੱਥ ਸੈਲਫ ਉੱਪਰ ਪਾਉਣ ਲਈ ਕਹਿੰਦਾ ਹੈ। ਜਿਵੇਂ ਜਿਵੇਂ ਕਰਕੇ ਉਹ ਰੋਟੀ ਵਾਲਾ ਡੱਬਾ ਉਤਾਰ ਲੈਂਦੇ ਹਨ। ਡੱਬੇ ਦਾ ਢੱਕਣ ਇੰਨਾ ਜ਼ਿਆਦਾ ਟਾਈਟ ਹੁੰਦਾ ਹੈ ਕਿ ਬਿਨਾਂ ਫੂਕ ਨਾ ਮਾਰੇ ਖੁੱਲ੍ਹਣ ਵਾਲਾ ਨਹੀਂ ਸੀ। ਉਹ ਆਪਣਾ ਵਾਹ ਲਗਾ ਕੇ ਦੇਖਦੇ ਵਾਰੋ ਵਾਰੀ ਕਿ ਰੋਟੀ ਦਾ ਡੱਬਾ ਖੁੱਲ੍ਹ ਜਾਵੇ, ਪਰ ਕਿੱਥੇ। ਉਹ ਸੋਚਦੇ ਕਿ ਅੱਜ ਭੁੱਖੇ ਹੀ ਜਾਣਾ ਪੈਣਾ। ਦੁਬਾਰਾ ਡੱਬਾ ਉੱਪਰ ਰੱਖ ਦਿੰਦੇ ਹਨ। ਜਦੋਂ ਡੱਬਾ ਉੱਪਰ ਰੱਖਣ ਲੱਗਦੇ ਹਨ, ਡੱਬਾ ਉਹਨਾਂ ਕੋਲੋਂ ਛੁੱਟ ਕੇ ਹੇਠਾਂ ਡਿੱਗ ਜਾਂਦਾ ਹੈ। ਖੜਕਾ ਹੋਣ ਕਾਰਨ ਮਨਜੀਤ ਦੀ ਮਾਤਾ ਕਮਰੇ ਵਿੱਚੋਂ ਹੀ ਬੋਲਦੀ ਆ, ਖੜ੍ਹ ਜੋ ਕੰਜਰੋ, ਮੈਨੂੰ ਪਤਾ ਤੁਸੀਂ ਹੀ ਹੋ, ਤੁਹਾਡੇ ਦਿੰਨੀ ਆਂ ਹਲਕ ਵਿੱਚ ਡੰਡਾ, ਤੁਹਾਨੂੰ ਹਰ ਵੇਲੇ ਹਾਵੜਾ ਹੀ ਲੱਗਿਆ ਰਹਿੰਦਾ ਹੈ। ਕੰਜਰ ਦੇ ਆਰਾਮ ਵੀ ਨਹੀਂ ਕਰਨ ਦਿੰਦੇ। ਇਹਨਾਂ ਨੂੰ ਪਕਾ ਪਕਾ ਕੇ ਰੱਖੋ ਲੰਗਰ, ਫਿਰ ਹਗ ਹਗ ਲੰਗਰ ਭਾਰਦੇ ਆ। ਆਹ ਟਟੀਰੀ ਜਿਹੀ ਬੀਨ ਟਿੱਡੀ ਵੀ ਨੀ ਮਾਣ, ਇਹ ਵੀ ਨਾਲ ਰੀਸਾਂ ਕਰਦੀ ਆ ਮਨਜੀਤ ਦੀਆਂ। ਦਿੰਨੀ ਆਂ ਲੰਗਰ, ਠਹਿਰੋ ਤੁਸੀਂ। ਐਨਾ ਸੁਣਦੇ ਹੀ ਮਨਜੀਤ ਅਤੇ ਮਨਪ੍ਰੀਤ ਡੱਬਾ ਤਾਂ ਖੁੱਲ੍ਹ ਹੀ ਜਾਂਦਾ, ਡਿੱਗਣ ਕਾਰਨ ਇੱਕ ਇੱਕ ਰੋਟੀ ਚੁੱਕਦੇ ਆ ਸਕੂਲ ਨੂੰ ਫਰਾਰ ਹੋ ਜਾਂਦੇ ਆ। ਉਧਰ ਸਕੂਲ ਦੀ ਘੰਟੀ ਵੀ ਵੱਜਣ ਲੱਗਦੀ ਆ। ਹਾਏ, ਅੱਜ ਤਾਂ ਬਚ ਗਏ, ਪਰ ਪੂਰੀ ਛੁੱਟੀ ਵੇਲੇ ਕੁੱਟ ਬਹੁਤ ਪਊਗੀ, ਮਨਪ੍ਰੀਤ ਬੋਲਦੀ ਆ। ਕੋਈ ਨਾ, ਦੇਖੀ ਜਾਊ, ਆਪਾਂ ਚਾਹ ਲੈ ਕੇ ਮੋਟਰ ਤੇ ਚੱਲ ਜਾਵਾਂਗੇ, ਬਚ ਜਾਵਾਂਗੇ ਕੁੱਟ ਤੋਂ। ਚੱਲ ਹੁਣ, ਨਹੀਂ ਤਾਂ ਭੈਣ ਜੀ ਨੇ ਪਹਾੜੇ ਪੜ੍ਹਨ ਲਗਾ ਦੇਣਾ ਜੇ ਲੇਟ ਹੋ ਗਏ, ਮਨਜੀਤ ਬੋਲਦਾ ਹੈ। ਹੁੰਦਾ ਐਵੇਂ ਦੋਨੋਂ ਵਿਚਾਰੇ ਰੋਟੀ ਦੇ ਚੱਕਰ ਵਿੱਚ ਲੇਟ ਹੋ ਜਾਂਦੇ ਆ। ਮੈਡਮ ਬਲਵਿੰਦਰ, ਕਿੱਥੋਂ ਆਏ ਹੋ? ਮੈਡਮ ਜੀ, ਘਰ ਗਏ ਸੀ ਰੋਟੀ ਖਾਣ, ਦੋਨੋਂ ਇਕੱਠੇ ਬੋਲਦੇ ਆ। ਕਿਉਂ, ਸਵੇਰੇ ਤੁਹਾਡੀ ਮਾਂ ਤੁਹਾਨੂੰ ਨਾਲ ਰੋਟੀ ਨਹੀਂ ਦਿੰਦੀ? ਨਹੀਂ ਮੈਡਮ ਜੀ, ਅਸੀਂ ਖਾ ਕੇ ਆਉਂਦੇ ਹਾਂ, ਫਿਰ ਅੱਧੀ ਛੁੱਟੀ ਵੇਲੇ ਖਾਣ ਜਾਂਦੇ ਹਾਂ, ਮਨਪ੍ਰੀਤ ਬੋਲਦੀ ਆ। ਪਿੱਛੇ ਹੱਥ ਕਰਕੇ ਬੇਸ਼ਰਮ ਪੋਜੀਸ਼ਨ ਵਿੱਚ। ਮੈਡਮ, ਆਹ ਤੁਹਾਡਾ ਘਰ ਆ, ਤੁਸੀਂ 10 ਮਿੰਟ ਲੇਟ ਹੋ ਗਏ। ਮਨਪ੍ਰੀਤ, ਜੀ ਗਲਤੀ ਹੋ ਗਈ ਮੈਡਮ ਜੀ, ਅੱਗੇ ਤੋਂ ਲੇਟ ਨਹੀਂ ਹੁੰਦੇ। ਚਲੋ ਚਲੋ, ਬਹਾਨੇ ਨਹੀਂ, ਇੱਕ ਦੂਸਰੇ ਦੇ ਕੰਨ ਫੜੋ ਤੇ ਬੈਠਕਾਂ ਕੱਢੋ, ਨਾਲ ਨਾਲ 15 ਤੱਕ ਪਹਾੜੇ ਪੜ੍ਹੋ। ਇੱਕ ਦੂਣੀ ਦੂਣੀ, ਉਹ ਐਵੇਂ ਹਲੇ ਪਹਿਲਾਂ ਹੀ ਲਫ਼ਜ਼ ਬੋਲਿਆ। ਸ਼ਿੰਦੇ ਕਾ ਭੋਲਾ ਬੋਲਿਆ, ਬਾਬੇ ਦੀ ਫੁੱਟ ਗਈ ਕੂਹਣੀ। ਮੈਡਮ ਨੂੰ ਲੱਗ ਗਿਆ ਪਤਾ ਵੀ ਕੌਣ ਬੋਲਿਆ। ਕਹਿੰਦੀ, ਭੋਲੇ ਪੁੱਤ, ਮੈਨੂੰ ਵੀ ਦੱਸ ਕਿਹੜੇ ਬਾਬੇ ਦੀ ਕੂਹਣੀ ਫੁੱਟ ਗਈ? ਮੈਡਮ ਜੀ, ਮੈਡਮ ਜੀ, ਇਹ ਤਾਂ ਇੱਕ ਬਾਤ ਹੁੰਦੀ ਆ, ਸੀਰੀਆਂ ਦਾ ਸੀਪਾ ਕਹਿੰਦਾ। ਮੈਡਮ ਉਹਨੂੰ ਵੀ ਖੜ੍ਹਾ ਹੋਣ ਲਈ ਕਹਿੰਦੀ ਆ। ਫਿਰ ਮੈਡਮ ਸੀਨੇ ਅਤੇ ਭੋਲੇ ਦੋਨਾਂ ਦੇ ਕੰਨ ਫੜਾ ਕੇ ਪੂਰੀ ਕਲਾਸ ਸਾਹਮਣੇ ਇਹ ਬਾਤ ਸੁਣਾਉਣ ਨੂੰ ਕਹਿੰਦੀ ਆ ਤੇ ਇੱਕ ਦੂਜੇ ਦੇ ਕੰਨ ਵੀ ਜ਼ੋਰ ਨਾਲ ਖਿੱਚਣ ਨੂੰ ਕਹਿੰਦੀ ਆ। ਸੁਣਾ ਸੀਪੇ ਸਭ ਨੂੰ। ਉਹ ਡਰਦੇ ਡਰਦੇ ਹੌਲੀ ਹੌਲੀ ਬੋਲਦੇ, ਇੱਕ ਦੂਣੀ ਦੂਣੀ, ਬਾਬੇ ਦੀ ਫੁੱਟ ਗਈ ਕੂਹਣੀ, ਬਾਬਾ ਡਿੱਗਿਆ ਰਾਹ ਵਿੱਚ, ਬੇਬੇ ਫਿਰੇ ਵਿਆਹ ਵਿੱਚ। ਹੋਰ ਉੱਚੀ ਸੁਣਾਓ, ਸਭ ਨੂੰ ਸੁਣਨਾ ਚਾਹੀਦਾ। ਉਹ ਚੀਖ ਚੀਖ ਕੇ ਉੱਚੀ ਉੱਚੀ ਬੋਲਦੇ ਹਨ, ਇੱਕ ਦੂਣੀ ਦੂਣੀ, ਬਾਬੇ ਦੀ ਫੁੱਟ ਗਈ ਕੂਹਣੀ, ਬਾਬਾ ਡਿੱਗ ਪਿਆ ਰਾਹ ਵਿੱਚ, ਬੇਬੇ ਫਿਰੇ ਵਿਆਹ ਵਿੱਚ।
ਵਿਚਾਰਿਆਂ ਦੇ ਕੰਨ ਲਾਲ ਹੋ ਜਾਂਦੇ ਹਨ ਖਿੱਚਣ ਨਾਲ। ਮਨਪ੍ਰੀਤ ਤੇ ਮਨਜੀਤ ਉਹ ਡਰਦੇ ਮਾਰੇ ਹੀ ਫਟਾਫਟ ਬੈਠਕਾਂ ਕੱਢਣ ਲੱਗ ਪਏ ਹੁੰਦੇ। ਮੈਡਮ ਮਨਪ੍ਰੀਤ ਅਤੇ ਮਨਜੀਤ ਨੂੰ ਦੁਬਾਰਾ ਤੋਂ ਲੇਟ ਨਾ ਆਉਣ ਤੋਂ ਕਹਿ ਕੇ ਬੈਠਣ ਲਈ ਕਹਿੰਦੀ ਆ ਤੇ ਭੋਲੇ ਤੇ ਸੀਪੇ ਨੂੰ ਕੋਲ ਬੁਲਾ ਲੈਂਦੀ ਆ। ਭੋਲੇ, ਇਹ ਦੱਸ, ਤੈਨੂੰ ਇਹ ਗੱਲਾਂ ਕਿੱਥੋਂ ਆਉਂਦੀਆਂ? ਮੈਡਮ ਜੀ, ਉਹ ਸਿਵੇ ਕਿਆਂ ਦੀ ਬੇਬੇ ਆ, ਹਰ ਰੋਜ਼ ਬਾਤਾਂ ਸੁਣਾਉਂਦੀ ਆ। ਮੈਡਮ ਪੁੱਛਦੀ ਆ, ਅੱਛਾ, ਭਲਾ ਜਿਹੜੀ ਸਰਬ ਸਾਂਝੀ ਬੇਬੇ ਆ? ਜੀ, ਇਹ ਨਹੀਂ ਪਤਾ, ਬਸ ਸਾਰਾ ਪਿੰਡ ਉਹਨੂੰ ਬੇਬੇ ਕਹਿੰਦਾ, ਬਹੁਤ ਹੀ ਜ਼ਿਆਦਾ ਚੰਗੀ ਆ। ਮੈਨੂੰ ਵੀ ਮਿਲਵਾ ਦਿਓ ਬੇਬੇ ਨਾਲ। ਮੈਂ ਸੁਣਿਆ ਬੇਬੇ ਦਾ ਆਸ਼ੀਰਵਾਦ ਲੈਣ ਵਾਲਾ ਧੰਨ ਹੋ ਜਾਂਦਾ ਹੈ। ਕੱਲ੍ਹ ਨੂੰ ਬੇਬੇ ਨੂੰ ਨਾਲ ਲੈ ਕੇ ਆਵਾਂਗੇ ਸਕੂਲ ਵਿੱਚ। ਮਾਸਟਰ ਸੁਖਜਿੰਦਰ ਸਿੰਘ ਚਾਹ ਦਾ ਬੜਾ ਸ਼ੌਕੀਨ ਸੀ। ਉਹ ਸਕੂਲ ਵਿੱਚ ਚਾਹ ਨਹੀਂ ਪੀਂਦਾ ਸੀ। ਉਹ ਹਮੇਸ਼ਾ ਜਵਾਕਾਂ ਤੋਂ ਉਹਨਾਂ ਦੇ ਘਰਾਂ ਤੋਂ ਚਾਹ ਮੰਗਵਾਉਂਦਾ ਸੀ। ਅੱਜ ਉਹ ਮੈਡਮ ਬਲਵਿੰਦਰ ਦੀ ਕਲਾਸ ਵਿੱਚ ਆ ਕੇ ਸੀਪੇ ਨੂੰ ਘਰੋਂ ਚਾਹ ਲੈਣ ਲਈ ਭੇਜਦਾ ਹੈ। ਭੋਲਾ ਪੁੱਛਣ ਉੱਤੇ ਨਾਲ ਹੀ ਆ ਜਾਂਦਾ ਹੈ। ਅੱਜ ਮੰਮੀ ਨੂੰ ਦੱਸੂ, ਤੂੰ ਮੇਰੇ ਕੰਨ ਬੜੀ ਜ਼ੋਰ ਦੀ ਖਿੱਚੇ। ਤੂੰ ਵੀ ਤਾਂ ਇੰਨੀ ਤੇਜ਼ ਕੰਨ ਖਿੱਚੇ, ਤੋੜਨ ਵਾਲੇ ਕਰ ਦਿੱਤੇ ਸੀ। ਐਵੇਂ ਗੱਲਾਂ ਕਰਦੇ ਕਰਦੇ ਘਰ ਪਹੁੰਚ ਜਾਂਦੇ ਹਨ। ਚਾਹ ਬਣਵਾਉਂਦੇ ਹਨ। ਉੱਥੇ ਸਿਵੇ ਕਿਆਂ ਦੀ ਬੇਬੇ ਵੀ ਹੁੰਦੀ ਆ। ਬੇਬੇ ਬੰਸੋ: ਹਾਂ ਮੋਇਆ, ਹੌਲੀ ਵੀ ਬੋਲ ਲਿਆ ਕਰ, ਬੇਬੇ ਬੰਸੋ ਤੀਜੇ ਘਰ ਸੁਣ ਗਿਆ ਹੋਣਾ। ਨੀ ਬੇਬੇ, ਹਾਏ ਮੇਰੀ ਬੇਬੇ, ਪਿੱਛੇ ਹਟ, ਕਿਵੇਂ ਉੱਤੇ ਨੂੰ ਚੜ੍ਹੀ ਜਾਨਾ ਮੋਇਆ। ਬੇਬੇ ਬੰਸੋ ਬੋਲਦੀ। ਊਈਂ ਬੇਬੇ ਗੁੱਸਾ ਕਰੀ ਜਾਂਦੀ ਆ, ਤੈਨੂੰ ਸਕੂਲ ਵਿੱਚ ਬੁਲਾਇਆ, ਕੱਲ੍ਹ ਨੂੰ ਆ ਜਾਵੀਂ, ਤੈਨੂੰ ਕਹਿੰਦੇ ਸਨਮਾਨ ਦੇਣਾ। ਭੋਲਾ ਚਾਹ ਵਾਲੀ ਡੋਲਣੀ ਫੜਦਾ ਹੋਇਆ ਇਹ ਗੱਲ ਕਹਿ ਸੀਪੇ ਦੇ ਨਾਲ ਸਕੂਲ ਵੱਲ ਨੂੰ ਤੁਰ ਪੈਂਦਾ ਹੈ। ਛੁੱਟੀ ਵੇਲੇ ਜਦੋਂ ਮਨਜੀਤ ਅਤੇ ਮਨਪ੍ਰੀਤ ਘਰ ਆਉਂਦੇ ਹਨ, ਅੱਗੋਂ ਹਰਨਾਮੋ ਜਾਣੀ ਕਿ ਮਨਜੀਤ ਦੀ ਮਾਂ ਤੇ ਮਨਪ੍ਰੀਤ ਦੀ ਚਾਚੀ ਛਿੱਤਰ ਪਰੇਡ ਲਈ ਡੰਡਾ ਲਈ ਬੈਠੀ ਹੁੰਦੀ ਆ। ਆਉਂਦੀ ਹੀ ਮਨਪ੍ਰੀਤ ਨੂੰ ਗੁੱਤੋਂ ਫੜ ਲੈਂਦੀ ਆ। ਨੀ ਕੁੱਤਿਆਂ ਦੀਏ, ਤੇਰਾ ਢਿੱਡ ਕਟੋਆ, ਮੇਰੇ ਮੁੰਡੇ ਨੂੰ ਵੀ ਵਿਗਾੜ ਰਹੀ ਆ। ਬੰਨ ਸੋਬਾ ਕਿ ਨਹੀਂ ਕੋਈ ਖਾਣ ਦਾ, ਕਿੱਥੇ ਮਾਂ ਨੇ ਆ ਕੇ ਮੇਰੇ ਅੱਗੇ ਸੁੱਟ ਦਿੱਤੀ। ਮਨਪ੍ਰੀਤ ਰੋਂਦੀ ਆ। ਬੇਬੇ ਬੰਸੋ ਦਾ ਘਰ ਜਾਂ ਰੈਣ ਬਸੇਰਾ ਮੰਨ ਲਵੋ, ਗੁਆਂਢ ਵਿੱਚ ਹੀ ਹੁੰਦਾ ਹੈ। ਕੁੜੀ ਦੇ ਰੋਣ ਦੀ ਆਵਾਜ਼ ਸੁਣ ਬੇਬੇ ਦਾ ਅੰਦਰ ਵਲੂੰਧਰਿਆ ਜਾਂਦਾ ਹੈ। ਉਹ ਫਟਾਫਟ ਆ ਕੇ ਹਰਨਾਮੋ ਨੂੰ ਹਟਾ ਕੇ ਮਨਪ੍ਰੀਤ ਨੂੰ ਆਪਣੀ ਬੁੱਕਲ ਵਿੱਚ ਲੈ ਲੈਂਦੀ ਆ। ਹਰਨਾਮੋ, ਨਿਆਣੀ ਆ, ਮਾਰਦੀ ਕਿਉਂ ਆ? ਹੋਰ ਇਹ ਖਾਂਦੇ ਵੀ ਕੀ ਆ, ਰੋਟੀ ਹੀ ਤਾਂ ਹੈ। ਮਨਜੀਤ ਤਾਂ ਪਹਿਲਾਂ ਕਦਰੇ ਲੁੱਕ ਗਿਆ ਸੀ ਜਦੋਂ ਉਸਨੇ ਮਨਪ੍ਰੀਤ ਦੀ ਕੁੱਟ ਪੈਂਦੀ ਦੇਖੀ ਸੀ। ਬੇਬੇ ਬੰਸੋ ਬਹੁਤ ਪਿਆਰ ਨਾਲ ਮਨਪ੍ਰੀਤ ਨੂੰ ਚੁੱਪ ਕਰਵਾਉਂਦੀ ਆ ਤੇ ਨਾਲ ਹੀ ਕਹਿੰਦੀ ਆ, ਆਜਾ ਆਪਾਂ ਰੋਟੀ ਬਣਾਈਏ, ਲਿਆ ਹਰਨਾਮੋ ਆਟਾ ਗੁੰਨ, ਮੈਨੂੰ ਵੀ ਭੁੱਖ ਲੱਗੀ ਆ। ਹਰਨਾਮੋ ਆਟੇ ਵਾਲੇ ਟੋਲੇ ਤੇ ਪਰਾਂਤ ਵੱਲ ਇਸ਼ਾਰਾ ਕਰਦੇ ਹੋਏ ਖੁਦ ਸਟੋਵ ਬਾਲਣ ਲੱਗਦੀ ਆ ਚਾਹ ਬਣਾਉਣ ਲਈ। ਬੇਬੇ ਬੰਸੋ ਕੋਈ 84 ਕੁ ਉਮਰ ਦੀ ਥੋੜ੍ਹੇ ਜਿਹੇ ਕੁੰਬੜੇ ਸਰੀਰ ਵਾਲੀ ਔਰਤ ਹੈ। ਐਨੀ ਉਮਰ ਹੋਣ ਦੇ ਬਾਵਜੂਦ ਵੀ ਬੇਬੇ ਦਾ ਹੱਠ ਅਤੇ ਹੱਡ ਦੋਨੋਂ ਬੜੇ ਮਜ਼ਬੂਤ ਹਨ। ਬੇਬੇ ਆਟਾ ਛਾਣਨ ਲਈ ਮਨਪ੍ਰੀਤ ਨੂੰ ਬੋਲਦੀ ਆ। ਮਨਪ੍ਰੀਤ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਆਟਾ ਛਾਣਦੀ ਆ, ਫਿਰ ਬੇਬੇ ਨੂੰ ਲਿਆ ਕੇ ਪਰਾਂਤ ਫੜਾ ਦਿੰਦੀ ਆ। ਬੇਬੇ ਉਸ ਨੂੰ ਕਹਿੰਦੀ ਆ, ਅੱਜ ਆਟਾ ਤੂੰ ਗੁੰਨਣਾ ਹੈ। ਮਨਪ੍ਰੀਤ ਹਾਂ ਵਿੱਚ ਸਿਰ ਹਿਲਾਉਂਦੀ ਆ।
ਇੱਕ ਸਟੀਲ ਦੀ ਗੜਵੀ, ਜਿਸ ਉੱਪਰ ਹਲਕੀ ਹਲਕੀ ਪਿੱਤਲ ਦੀ ਮੀਨਾਕਾਰੀ ਗੁਣੀ ਹੁੰਦੀ ਆ, ਚੁੱਕਦੀ ਆ ਤੇ ਨਲਕਾ ਗੇੜ ਕੇ ਪਾਣੀ ਭਰਦੀ ਆ। ਮਨਪ੍ਰੀਤ ਦੇ ਹੱਥ ਇੰਨੇ ਨਿੱਕੇ ਹੁੰਦੇ ਹਨ ਕਿ ਗੜਵੀ ਦਾ ਭਾਰ ਉਸ ਤੋਂ ਸਹਿਣ ਨਹੀਂ ਹੁੰਦਾ। ਉਸ ਤੋਂ ਪਾਣੀ ਨਾਲ ਭਰੀ ਗੜਵੀ ਵਿਹੜੇ ਵਿੱਚ ਛੁੱਟ ਜਾਂਦੀ ਆ। ਚਾਰੇ ਪਾਸੇ ਪਾਣੀ ਪਾਣੀ ਵਿਖਰ ਜਾਂਦਾ ਹੈ। ਕੁਝ ਛਿੱਟੇ ਸਟੋਵ ਦੇ ਲਾਗੇ ਰਸੋਈ ਵਿੱਚ ਬੈਠੀ ਹਰਨਾਮੋ ਦੇ ਮੂੰਹ ਪਰ ਪੈ ਜਾਂਦੇ ਹਨ। ਹਰਨਾਮੋ ਇੱਕਦਮ ਆ ਕੇ ਗੜਵੀ ਦੇਖਦੀ, ਗੜਵੀ ਨੂੰ ਚਿੱਬ ਪਿਆ ਜਾਂਦਾ ਹੈ। ਹਰਨਾਮੋ ਮਨਪ੍ਰੀਤ ਨੂੰ ਉਸ ਵਕਤ ਚੱਪਲਾਂ ਨਾਲ ਕੁੱਟਣ ਲੱਗਦੀ ਆ। ਹਰਾਮਜ਼ਾਦੀਏ, ਤੇਰੀ ਮਾਂ ਲਿਆ ਕੇ ਦਊਗੀ? ਹੱਥ ਟੁੱਟੇ ਆ, ਟੁੱਟੇ ਹੱਥਾਂ ਵਾਲੀ ਕੰਜਰੀ ਹਰ ਵੇਲੇ ਨੁਕਸਾਨ ਕਰਨ ਉੱਤੇ ਰਹਿੰਦੀ ਆ। ਮਨਪ੍ਰੀਤ ਰੋਂਦੀ ਰੋਂਦੀ ਆਪਣਾ ਨੱਕ ਪੂੰਝਦੀ ਨਲੀ ਨਾਲ ਆਪਣਾ ਝੱਗਾ ਲਵੀੜ ਲੈਂਦੀ ਆ। ਸੜੀ ਹੋਈ ਗੰਦ, ਮਾਂ ਨੇ ਚੱਜ ਨਹੀਂ ਦਿੱਤਾ, ਕਿਵੇਂ ਨਲੀਆਂ ਨਾਲ ਲਵੀੜ ਲਵੀੜ ਸੜੀਆਂ ਲੀਰਾਂ ਭਰਨ ਲੱਗੀ ਆ। ਚੁੜੇਲ ਕਾਲੋ ਜਿਹੀ, ਜਾ ਕੇ ਮਲ ਲਾ ਇਹਨਾਂ ਫੂਕ ਦਾ ਬਾਹਰ ਸਿਣਕਾ ਤੇ ਧੋ ਕੇ ਆਪਣਾ ਹੱਥ ਮੂੰਹ। ਹਰਨਾਮੋ ਮਨਪ੍ਰੀਤ ਉੱਪਰ ਚੀਕਦੀ ਆ। ਮਨਪ੍ਰੀਤ ਉੱਥੋਂ ਬਾਹਰ ਚਲੀ ਜਾਂਦੀ ਆ। ਬੀਬੀ ਬੰਸੋ ਇੱਕ ਹੱਥ ਨਾਲ ਡੋਲ੍ਹੇ ਪਾਣੀ ਉੱਪਰ ਪੋਚਾ ਲਗਾਉਂਦੀ ਆ ਤੇ ਫਿਰ ਗੜਵੀ ਧੋ ਕੇ ਉਸ ਵਿੱਚ ਪਾਣੀ ਭਰਦੀ ਆ। ਮਨਪ੍ਰੀਤ ਵੀ ਆ ਜਾਂਦੀ ਆ। ਬੇਬੇ ਬੰਸੋ ਮਨਪ੍ਰੀਤ ਨੂੰ ਆਟਾ ਗੁੰਨਣ ਲਈ ਕਹਿੰਦੀ ਆ। ਬੇਬੇ ਬੰਸੋ ਦੱਸਦੀ ਰਹਿੰਦੀ ਆ ਕਿ ਕਿੰਨਾ ਪਾਣੀ ਪਾਉਣਾ ਹੈ, ਕਿਵੇਂ ਆਟੇ ਨੂੰ ਮੁੱਕੀ ਦੇਣੀ ਆ। ਮਨਪ੍ਰੀਤ ਉਵੇਂ ਉਵੇਂ ਆਟਾ ਗੁੰਨਦੀ ਆ। ਮਨਪ੍ਰੀਤ ਨੇ ਪਹਿਲੀ ਵਾਰ ਪੂਰੇ ਪਰਿਵਾਰ ਲਈ ਆਟਾ ਗੁੰਨਿਆ ਸੀ। ਮਨਪ੍ਰੀਤ ਬਹੁਤ ਖੁਸ਼ ਸੀ ਕਿ ਉਸਨੇ ਆਟਾ ਗੁੰਨਣਾ ਸਿੱਖ ਲਿਆ ਹੈ। ਹਰਨਾਮੋ ਵੀ ਅੰਦਰੋਂ ਅੰਦਰ ਬਹੁਤ ਖੁਸ਼ ਹੁੰਦੀ ਆ ਕਿ ਹੁਣ ਰੋਟੀ ਪਾਣੀ ਦਾ ਕੰਮ ਮਨਪ੍ਰੀਤ ਸੰਭਾਲ ਲਵੇਗੀ। ਮਨਪ੍ਰੀਤ ਹਾਲਾਂਕਿ 6 ਵਰ੍ਹਿਆਂ ਦੀ ਸੀ, ਪਰ ਉਹ ਹਰ ਕੰਮ ਨੂੰ ਹੱਥ ਪਾਉਣ ਲੱਗੀ ਸੀ। ਬੇਬੇ ਬੰਸੋ ਕਹਿੰਦੀ ਆ, ਜਾ ਬਾਹਰੋਂ ਕੁਚਰਾ ਲੈ ਕੇ ਆ ਰੋਟੀ ਬਣਾਉਣ ਲਈ। ਮਨਪ੍ਰੀਤ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਕੁਚਰਾ ਇਕੱਠਾ ਕਰਦੀ ਆ। ਉਹ ਕੁਚਰਾ ਇਸ ਵਿਉਂਤ ਨਾਲ ਇਕੱਠਾ ਕਰਕੇ ਲਿਆਉਂਦੀ ਆ ਕਿ ਕੁਚਰੇ ਦੀ ਭਰੀ ਉਸਦੇ ਕੱਦ ਤੋਂ ਵੱਡੀ ਹੁੰਦੀ ਆ। ਉਹ ਚੁੱਲ੍ਹੇ ਦੇ ਇੱਕ ਪਾਸੇ ਬੜੀ ਤਰਤੀਬ ਨਾਲ ਕੁਚਰਾ ਰੱਖਦੀ ਆ। ਬੇਬੇ ਬੰਸੋ ਉਸ ਨੂੰ ਤਵਾ ਧੋ ਕੇ ਲੈ ਕੇ ਆਉਣ ਲਈ ਆਖਦੀ ਆ। ਉਹ ਇੱਕ ਇੱਟ ਦੇ ਰੋੜੇ ਦੀ ਮਦਦ ਨਾਲ ਤਵਾ ਧੋ ਕੇ ਬੇਬੇ ਨੂੰ ਦਿੰਦੀ ਆ। ਬੇਬੇ ਉਸ ਨੂੰ ਕਹਿੰਦੀ ਆ, ਆ ਜਾ ਅੱਗ ਬਾਲ ਚੁੱਲ੍ਹੇ ਵਿੱਚ। ਮਨਪ੍ਰੀਤ ਤਿਲਾਂ ਵਾਲੀ ਡੱਬੀ ਨਾਲ ਥੋੜ੍ਹਾ ਜਿਹਾ ਕੁਚਰਾ ਚੁੱਲ੍ਹੇ ਵਿੱਚ ਰੱਖ ਅੱਗ ਬਾਲਦੀ ਆ। ਚਿੜ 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 ਕੁਚਰਾ ਅੱਗ ਫੜਦਾ ਹੈ ਤੇ ਇੱਕਦਮ ਅੱਗ ਤੇਜ਼ ਹੋ ਜਾਂਦੀ ਆ। ਬੇਬੇ ਬੰਸੋ ਥੋੜ੍ਹਾ ਜਿਹਾ ਕੁਚਰਾ ਚੁੱਲ੍ਹੇ ਤੋਂ ਬਾਹਰ ਕੱਢ ਦਿੰਦੀ ਆ ਤਾਂ ਜੋ ਅੱਗ ਮੱਠੀ ਹੋ ਸਕੇ। ਤਵਾ ਚੁੱਲ੍ਹੇ ਉੱਪਰ ਰੱਖਿਆ ਜਾਂਦਾ ਹੈ। ਬੇਬੇ ਅੱਜ ਪਹਿਲੀ ਰੋਟੀ ਮਨਪ੍ਰੀਤ ਨੂੰ ਵੇਲਣ ਨੂੰ ਕਹਿੰਦੀ ਆ। ਮਨਪ੍ਰੀਤ ਥੋੜ੍ਹਾ ਜਿਹਾ ਆਟਾ ਲੈਂਦੀ ਆ ਤੇ ਪੇੜਾ ਬਣਾਉਂਦੀ ਆ। ਹਾਲਾਂਕਿ ਉਸ ਨੂੰ ਚੰਗੀ ਤਰ੍ਹਾਂ ਪੇੜੇ ਬਣਾਉਣੇ ਨਹੀਂ ਆਉਂਦੇ, ਫਿਰ ਵੀ ਬਹੁਤ ਸੋਹਣਾ ਗੋਲ ਆਕਾਰ ਪੇੜਾ ਬਣਾਉਂਦੀ ਆ। ਲੋਈਆ ਦੋਨਾਂ ਹੱਥਾਂ ਨਾਲ ਇੰਨਾ ਸੋਹਣਾ ਗੋਲ ਆਕਾਰ ਦਾ ਬਣਾਉਂਦੀ ਆ, ਉਸ ਦੀਆਂ ਨਿੱਕੀਆਂ ਉਂਗਲਾਂ ਦੇ ਨਿਸ਼ਾਨ ਲੋਈਏ ਉੱਪਰ ਕਿਸੇ ਕਲਾਕ੍ਰਿਤੀ ਨਾਲੋਂ ਘੱਟ ਨਹੀਂ ਜਾਪਦੇ। ਫਿਰ ਰੋਟੀ ਵੇਲਣੀ ਸ਼ੁਰੂ ਕਰ ਦਿੰਦੀ ਆ। ਪਹਿਲੀ ਰੋਟੀ ਹੁੰਦੀ ਆ ਜੋ ਕਿ ਉਹ ਡਰਦੀ ਡਰਦੀ ਵੇਲਦੀ ਥੋੜ੍ਹੀ ਜਿਹੀ ਟੇਢੀ ਹੋ ਜਾਂਦੀ ਆ। ਬੇਬੇ ਉਸ ਨੂੰ ਰੋਟੀ ਵੇਲਣ ਦੇ ਗੁਰ ਸਿਖਾਉਂਦੀ ਹੋਈ, ਇੱਧਰ ਨੂੰ ਵੇਲਣਾ ਘੁਮਾ, ਹੁਣ ਵੇਲਣੇ ਨੂੰ ਢਿੱਲਾ ਫੜ ਕੱਸ ਕੇ ਵੇਲਣਾ ਨਹੀਂ ਫੜਨਾ, ਘੁਮਾ ਵੇਲਣੇ ਨੂੰ, ਰੋਟੀ ਘੁੰਮੇਗੀ ਆਪਣੇ ਆਪ।
ਮਨਪ੍ਰੀਤ ਜਿਵੇਂ ਜਿਵੇਂ ਬੇਬੇ ਬੰਸੋ ਕਹਿੰਦੀ, ਉਵੇਂ ਉਵੇਂ ਰੋਟੀ ਵੇਲਦੀ ਰਹਿੰਦੀ ਆ। ਪਹਿਲੀ ਰੋਟੀ ਇੰਨੀ ਸੋਹਣੀ ਅਤੇ ਗੋਲ ਨਹੀਂ ਬਣਦੀ। ਹੌਲੀ ਹੌਲੀ ਇੱਕ ਤੋਂ ਬਾਅਦ ਇੱਕ ਰੋਟੀ ਬਣਾਉਣ ਨਾਲ ਰੋਟੀਆਂ ਗੋਲ ਬਣਨ ਲੱਗਦੀਆਂ ਹਨ। ਬੇਬੇ ਬੰਸੋ ਨਾਲ ਚੁੱਲ੍ਹੇ ਵਿੱਚ ਝੋਕ-ਝੋਕ ਰੋਟੀਆਂ ਸੇਕਦੀ ਰਹਿੰਦੀ ਆ। ਮਨਪ੍ਰੀਤ ਅੱਜ ਪਹਿਲੇ ਦਿਨ ਹੀ ਬੇਬੇ ਬੰਸੋ ਦੀ ਨਿਗਰਾਨੀ ਵਿੱਚ ਰੋਟੀ ਬਣਾਉਣਾ ਸਿੱਖ ਜਾਂਦੀ ਆ। ਰੋਟੀ ਬਣਾਉਣ ਤੋਂ ਬਾਅਦ ਮਨਪ੍ਰੀਤ ਆਪਣੇ ਹੱਥ ਧੋ ਕੇ ਚੁੱਲ੍ਹੇ ਅੱਗੋਂ ਸਾਰਾ ਸਮਾਨ ਸਭ ਸੰਭਾਲਦੀ ਆ। ਫਿਰ ਚੁੱਲ੍ਹੇ ਅੱਗਿਓਂ ਖਿਲਰਿਆ ਆਟਾ ਝਾੜੂ ਨਾਲ ਸਾਫ਼ ਕਰਕੇ ਇੱਕ ਮਿੱਟੀ ਦੇ ਬਣੇ ਬਰਤਨ ਵਿੱਚ ਪਾ ਕੇ ਮੱਝਾਂ ਵਾਲੀ ਖੁਰਲੀ ਵਿੱਚ ਧੂੜ ਆਉਂਦੀ ਆ। ਬਾਅਦ ਵਿੱਚ ਆ ਕੇ ਆਪਣੇ ਹੱਥ ਧੋ ਕੇ ਸਕੂਲ ਵਾਲੇ ਬਸਤੇ ਵਿੱਚੋਂ ਕਿਤਾਬਾਂ ਕੱਢਦੀ ਆ ਤੇ ਰਸੋਈ ਦੀ ਦੇਹਲੀ, ਜੋ ਕਿ ਵਿਹੜੇ ਨਾਲੋਂ ਕੁਝ ਉੱਚੀ ਹੁੰਦੀ ਆ, ਵਿੱਚ ਬੈਠ ਸਕੂਲੋਂ ਵੱਲੋਂ ਦਿੱਤਾ ਸਬਕ ਯਾਦ ਕਰਨ ਲੱਗਦੀ ਆ ਤੇ ਉੱਚੀ ਉੱਚੀ ਬੋਲ ਬੋਲ ਕੇ ਸਾਰਾ ਸਬਕ ਪੂਰੀ ਤਰ੍ਹਾਂ ਕੰਠ ਕਰ ਲੈਂਦੀ ਆ। ਬੇਬੇ ਬੰਸੋ ਖੁਦ ਦੇ ਖਾਣ ਲਈ ਰੋਟੀ ਲੈਂਦੀ ਆ ਤੇ ਕੌਲੀ ਵਿੱਚ ਸਬਜ਼ੀ ਪਾ ਕੇ ਕੁੰਡੇ ਵਿੱਚੋਂ ਥੋੜ੍ਹੀ ਰੋਟੀ ਦੀ ਬੁਰਕੀ ਨਾਲ ਚਟਨੀ ਹੂੰਝ ਕੇ ਰੋਟੀ ਉੱਪਰ ਹੀ ਰੱਖ ਲੈਂਦੀ ਆ ਤੇ ਰੋਟੀ ਖਾਣ ਤੋਂ ਬਾਅਦ ਆਪਣੇ ਜੂਠੇ ਭਾਂਡੇ ਧੋ ਕੇ ਘਰ ਨੂੰ ਤੁਰ ਪੈਂਦੀ ਆ। ਮਨਜੀਤ, ਕਿੱਧਰੋਂ ਆਉਂਦਾ? ਉਧਰੋਂ ਹਰਨਾਮੋ ਵੀ ਦੁੱਧ ਵਾਲੀ ਬਾਲਟੀ ਫੜੀ। ਕਿੱਥੋਂ ਆਇਆ ਕੌੜੇ ਕੱਛ ਕੇ? ਤੈਨੂੰ ਨਹੀਂ ਪਤਾ ਤੇਰੇ ਪਿਓ ਨੂੰ ਮੋਟਰ ਉੱਪਰ ਚਾਹ ਲੈ ਕੇ ਜਾਣੀ ਸੀ? ਕੁੱਤੀ ਪਿੱਛੇ ਲੱਗ ਕੇ ਵਿਗੜਦਾ ਜਾਨਾ ਏ, ਇਹਨੂੰ ਤਾਂ ਕੋਈ ਬੰਨ ਸੁੱਭ ਹੈ ਨਹੀਂ, ਤੂੰ ਤਾਂ ਅਕਲ ਕਰ। ਗਰਮ ਚਾਹ ਕਰਵਾ ਲਵੀਂ ਮਾਂ ਦੀ ਹੰਗਾਰ ਤੋਂ, ਮੇਰੇ ਪੱਲੇ ਪਾਈ ਆ, ਆਪਣੇ ਪਿਓ ਲਈ ਲੈ ਜਾ। ਮਨਪ੍ਰੀਤ ਸਟੋਵ ਬਾਲ ਕੇ ਚਾਹ ਗਰਮ ਕਰਕੇ ਡੋਲਣੀ ਵਿੱਚ ਪਾ ਕੇ ਨਾਲ ਇੱਕ ਗਲਾਸ ਮਨਜੀਤ ਨੂੰ ਫੜਾ ਦਿੰਦੀ ਆ। ਮਨਜੀਤ ਚਾਹ ਲੈ ਕੇ ਮੋਟਰ ਉੱਪਰ ਚਲਾ ਜਾਂਦਾ ਹੈ। ਬੇਬੇ ਬੰਸੋ ਆਪਣੇ ਘਰ ਹਲੇ ਪਰਤੀ ਹੀ ਹੁੰਦੀ ਆ ਕਿ ਬੇਬੇ ਬੰਸੋ ਦੇ ਘਰੋਂ ਬੇਬੇ ਦੀ ਨੂੰਹ ਦੇ ਰੌਲਾ ਪਾਉਣ ਦੀਆਂ ਆਵਾਜ਼ਾਂ ਆਉਂਦੀਆਂ ਹਨ। ਇੰਜ ਵੀ ਪ੍ਰਤੀਤ ਹੋ ਰਿਹਾ ਹੁੰਦਾ ਹੈ ਜਿਵੇਂ ਬੇਬੇ ਬੰਸੋ ਕਹਿ ਰਹੀ ਹੋਵੇ, ਮਾਰ ਦੇਵੋ ਮੈਨੂੰ, ਛੱਡਿਓ ਨਾ ਅੱਜ। ਸਾਰਾ ਮੁਹੱਲਾ ਇਕੱਠਾ ਹੋ ਜਾਂਦਾ ਹੈ। ਹਰਨਾਮੋ ਵੀ ਉੱਥੇ ਪਹੁੰਚ ਜਾਂਦੀ ਆ। ਮਨਪ੍ਰੀਤ ਹਰਨਾਮੋ ਤੋਂ ਬਹੁਤ ਜ਼ਿਆਦਾ ਡਰਦੀ ਹੁੰਦੀ ਆ, ਇਸ ਲਈ ਮਨਪ੍ਰੀਤ ਆਪਣੇ ਘਰ ਦੀ ਛੱਤ ਉੱਪਰ ਜਾ ਕੇ ਦੇਖਣ ਲੱਗਦੀ ਆ। ਉਸ ਨੂੰ ਬੇਬੇ ਬੰਸੋ ਨਾਲ ਮੋਹ ਹੀ ਇੰਨਾ ਜ਼ਿਆਦਾ ਹੁੰਦਾ ਹੈ ਕਿ ਬੇਬੇ ਬੰਸੋ ਦੀ ਹਰ ਗੱਲ ਝੱਟ ਨਾਲ ਸਮਝ ਆਉਂਦੀ ਆ। ਅੱਜ ਜਦੋਂ ਉਸ ਨੂੰ ਬੇਬੇ ਬੰਸੋ ਦੀ ਆਵਾਜ਼ ਸੁਣਦੀ ਆ, ਉਸ ਤੋਂ ਰਿਹਾ ਨਹੀਂ ਜਾਂਦਾ। ਉਹ ਕੋਠੇ ਉੱਪਰ ਚਲੀ ਜਾਂਦੀ ਆ। ਹਰਨਾਮੋ ਅਤੇ ਬੇਬੇ ਬੰਸੋ ਦਾ ਕੋਠਾ ਨਾਲ-ਨਾਲ ਹੀ ਜੁੜਿਆ ਹੁੰਦਾ ਹੈ। ਇਹ ਸਮਝ ਲਵੋ ਕਿ ਦੋਨੋਂ ਘਰ ਵਿੱਚ ਇੱਕ ਦੂਜੇ ਦੇ ਕੋਠੇ ਜੁੜੇ ਹੋਣ ਕਾਰਨ ਆਰਾਮ ਨਾਲ ਇੱਕ ਦੂਜੇ ਅੰਦਰ ਘਰ ਝਾਕ ਸਕਦੇ ਸਨ ਕਿ ਕੀ ਹੋ ਰਿਹਾ ਤੇ ਕੌਣ-ਕੌਣ ਘਰ ਵਿੱਚ ਹੈ। ਕਈ ਵਾਰ ਤਾਂ ਸਬਜ਼ੀਆਂ ਵੀ ਵਟਾ ਲੈਂਦੇ ਸੀ ਕੋਠੇ ਉੱਪਰੋਂ ਹੀ ਇੱਕ ਦੂਜੇ ਨੂੰ ਆਵਾਜ਼ਾਂ ਮਾਰ-ਮਾਰ। ਬੇਬੇ ਬੰਸੋ ਦੇ ਫੋਰਮੈਨ ਪੋਤੀ ਨੂੰ ਅਕਸਰ ਕੋਠੇ ਉੱਪਰ ਹੀ ਹਰਨਾਮੋ ਨੂੰ ਪੁੱਛਦੀ, ਹਰਨਾਮੋ, ਤੁਸੀਂ ਅੱਜ ਕਿਹੜੀ ਸਬਜ਼ੀ ਬਣਾਈ ਆ? ਸਾਡਾ ਕੱਦੂ ਤਾਂ ਦਾਲ ਖਾਂਦਾ ਨਹੀਂ।
ਸਾਨੂੰ ਜੋ ਸਬਜ਼ੀ ਤੁਸੀਂ ਬਣਾਈ ਆ ਉਹ ਦੇ ਦਿਓ, ਸਾਡੇ ਤੋਂ ਦਾਲ ਲੈ ਲਵੋ। ਉਹਨਾਂ ਸਮਿਆਂ ਵਿੱਚ ਇਹ ਬਹੁਤ ਹੀ ਆਮ ਜਿਹੀਆਂ ਗੱਲਾਂ ਸੀ। ਸਬਜ਼ੀ ਵਟਾ ਲੈਣੀ, ਆਟਾ ਚੀਨੀ ਮੁੱਕਣ ਉੱਤੇ ਉਧਾਰ ਆਟਾ ਇੱਕ ਦੂਜੇ ਤੋਂ ਲੈ ਆਉਣਾ, ਜਦੋਂ ਆਪਣੇ ਘਰ ਪੀਸਿਆ ਆਟਾ ਆ ਜਾਣਾ ਅਗਲੇ ਦਾ ਵਾਪਸ ਕਰ ਆਉਣਾ, ਜਾਂ ਅਗਲੇ ਦੇ ਘਰ ਕੋਈ ਰਸਦ ਵਾਲੀ ਚੀਜ਼ ਮੁੱਕੀ ਹੋਣੀ ਉਧਾਰ ਲੈ ਜਾਣੀ ਕਿ ਜਦੋਂ ਅਸੀਂ ਲੈ ਆਵਾਂਗੇ ਵਾਪਸ ਕਰ ਜਾਵਾਂਗੇ। ਪਰ ਇਸ ਸਮੇਂ ਕੋਈ ਸਬਜ਼ੀ ਲੈਣ ਲਈ ਜਾਂ ਗੱਲਾਂ ਕਰਨ ਲਈ ਛੱਤ ਉੱਪਰ ਨਹੀਂ ਚੜ੍ਹਿਆ ਸੀ। ਇਸ ਵਾਰ ਬੇਬੇ ਬੰਸੋ ਦੀ ਉੱਚੀ ਆਵਾਜ਼ ਨੇ ਮਨਪ੍ਰੀਤ ਨੂੰ ਕੋਠੇ ਉੱਤੇ ਚੜ੍ਹਨ ਲਈ ਮਜਬੂਰ ਕੀਤਾ ਸੀ। ਮਨਪ੍ਰੀਤ ਵੇਖਦੀ ਆ ਕਿ ਬੇਬੇ ਬੰਸੋ ਦਾ ਛੋਟਾ ਪੋਤਾ ਉਸ ਨੂੰ ਬਾਂਹ ਤੋਂ ਫੜ ਕੇ ਬਾਹਰ ਗਲੀ ਵੱਲ ਹੀ ਨੂੰ ਘੜੀਸ ਰਿਹਾ ਹੁੰਦਾ ਹੈ। ਬੇਬੇ ਬੰਸੋ ਦੀ ਨੂੰਹ ਰੌਲਾ ਪਾ ਰਹੀ ਹੁੰਦੀ ਆ, ਕੰਜਰੀ ਜਦੋਂ ਵੇਖੋ ਲੋਕਾਂ ਦੇ ਭਾਂਡੇ ਮਾਂਜਦੀ ਰਹਿੰਦੀ ਆ ਤੇ ਲੋਕਾਂ ਦੇ ਘਰ ਹੀ ਖਾਂਦੀ ਰਹਿੰਦੀ ਆ। ਸਾਰੇ ਮੁਹੱਲੇ ਦੇ ਲੋਕ ਆਸ-ਪਾਸ ਖੜ੍ਹੇ ਤਮਾਸ਼ਬੀਨ ਬਣੇ ਰੌਲਾ ਪਾ ਰਹੇ ਹੁੰਦੇ ਹਨ। ਰਹਿਣ ਦੇਵੋ ਬਜ਼ੁਰਗ ਮਾਤਾ, ਇਸ ਉਮਰੇ ਹੱਡੀ ਪਸਲੀ ਟੁੱਟ ਗਈ, ਕਿੱਧਰ ਨੂੰ ਲੈ ਕੇ ਜਾਵੋਗੇ? ਉਧਰ ਹਰਨਾਮੋ ਆਪਣੇ ਆਪ ਵਿੱਚ ਹੀ ਲੋਹੇ ਲਾਖੀ ਹੋਈ ਪਈ ਹੁੰਦੀ ਆ। ਉਸ ਨੂੰ ਬੇਬੇ ਬੰਸੋ ਦੀਆਂ ਨੂੰਹਾਂ ਦੀਆਂ ਗੱਲਾਂ ਸੂਲਾਂ ਵਾਂਗੂ ਚੁਭਦੀਆਂ ਹਨ, ਜਿਵੇਂ ਕਿ ਬੇਬੇ ਬੰਸੋ ਦੀ ਨੂੰਹ ਨੇ ਸਾਰਾ ਕੁਝ ਉਸਦੇ ਉੱਥੇ ਹੋਣ ਕਰਕੇ ਉਸ ਨੂੰ ਸੁਣਾਉਣ ਲਈ ਹੀ ਕਿਹਾ ਹੋਵੇ। ਹਰਨਾਮੋ ਆਪਣੀ ਗੁਸੈਲ ਆਵਾਜ਼ ਵਿੱਚ, ਹੀਜੜਿਆ ਜਿਹਾ, ਜੇ ਤੇਰੇ ਤੋਂ ਰੋਟੀ ਨਹੀਂ ਦੇ ਹੁੰਦੀ ਤਾਂਹੀਓ ਲੋਕਾਂ ਦੇ ਭਾਂਡੇ ਮਾਂਜਦੀ ਆ। ਨਾਲੇ ਅਸੀਂ ਇਹਨੂੰ ਆਵਾਜ਼ ਮਾਰਨ ਨਹੀਂ ਆਉਂਦੇ ਕਿ ਆ ਕੇ ਸਾਡੇ ਭਾਂਡੇ ਮਾਂਜਣੀ। ਇਹ ਰੋਟੀ ਖਾਣ ਲਈ ਆਪਣੇ ਆਪ ਆਉਂਦੀ ਆ, ਆਪਣੀ ਮਰਜ਼ੀ ਨਾਲ ਆ ਕੇ ਕੰਮ ਕਰਦੀ ਆ। ਤੇਰੇ ਤੋਂ ਆਪਣਾ ਮੂੰਹ ਮੱਥਾ ਹੀ ਲਿਪ ਹੋ ਜਾਵੇ, ਇਹੋ ਬਹੁਤ ਆ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।